ਲੁਧਿਆਣਾ ਵਿੱਚ ਕੌਂਸਲਰਾਂ ਦਾ ਕਾਰਜਕਾਲ ਤਕਰੀਬਨ ਦੋ ਸਾਲ ਪਹਿਲਾਂ ਖਤਮ ਹੋ ਚੁੱਕਾ ਹੈ। ਸਾਰੀਆਂ ਤਾਕਤਾਂ ਐਮਐਲਏ ਆਪਣੇ ਹੱਥ ਵਿੱਚ ਲੈ ਚੁੱਕੇ ਹਨ। ਬੇਸ਼ੱਕ ਲੁਧਿਆਣਾ ਦੀ ਵਾਰਡਬੰਦੀ ਵੀ ਨਵੇਂ ਸਿਰ ਤੋਂ ਹੋ ਚੁੱਕੀ ਹੈ, ਪਰ ਚੋਣਾਂ ਦੀ ਕੋਈ ਵੀ ਤਰੀਕ ਨਿਸ਼ਚਿਤ ਨਹੀਂ ਕੀਤੀ ਗਈ ਅਤੇ ਕੌਂਸਲਰਾਂ ਦੀ ਤਾਕਤਾਂ ਵਿਧਾਇਕਾਂ ਨੂੰ ਦੇ ਦਿੱਤੀਆਂ ਗਈਆਂ ਹਨ ਅਤੇ ਲੋਕਾਂ ਨੇ ਆਪਣੇ ਕੰਮ ਕਰਵਾਉਣੇ ਜਾਂ ਫਿਰ ਮੋਹਰਾਂ ਆਦਿ ਲਗਵਾਉਣ ਲਈ ਵਿਧਾਇਕਾਂ ਦੇ ਦਫ਼ਤਰ ਜਾਣਾ ਪੈਂਦਾ ਹੈ, ਜਿਸ ਨੂੰ ਲੈ ਕੇ ਸਾਬਕਾ ਕਾਂਗਰਸੀ ਕੌਂਸਲਰ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ ਅਤੇ ਉਹਨਾਂ ਵੱਲੋਂ ਮੰਗ ਪੱਤਰ ਦਿੱਤੀ ਗਈ ਕਿ ਕਾਰਪੋਰੇਸ਼ਨ ਚੋਣਾਂ ਕਰਵਾਈਆਂ ਜਾਣ, ਨਹੀਂ ਤਾਂ ਕੌਂਸਲਰਾਂ ਦੀ ਤਾਕਤ ਕੌਂਸਲਰਾਂ ਨੂੰ ਵਾਪਸ ਸੌਂਪੀ ਜਾਵੇ। ਉਹਨਾਂ ਨੇ ਅੱਗੇ ਕਿਹਾ ਕਿ ਆਮ ਲੋਕ ਪਰੇਸ਼ਾਨ ਹੋ ਰਹੇ ਹਨ, ਲੋਕਾਂ ਨੂੰ ਮੋਹਰਾਂ ਲਗਵਾਉਣ ਵਾਸਤੇ ਵਿਧਾਇਕਾਂ ਦੇ ਦਫ਼ਤਰ ਧੱਕੇ ਖਾਣੇ ਪੈਂਦੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਨੱਬੇ ਕੌਂਸਲਰਾਂ ਦੀ ਤਾਕਤ ਦਾ ਆਨੰਦ ਸੀ ਵਿਧਾਇਕ ਮਾਣ ਰਹੇ ਹਨ ਅਤੇ ਉਹਨਾਂ ਦੇ ਵਾਰਡ ਇੰਚਾਰਜ ਆਪਣੀਆਂ ਮਨਮਰਜ਼ੀਆਂ ਕਰ ਰਹੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਸਰਕਾਰ ਚੋਣਾਂ ਕਰਵਾਉਣ ਤੋਂ ਡਰਦੀ ਹੈ ਕਿਉਂਕਿ ਹਾਰ ਦਾ ਡਰ ਹੈ। ਉਹਨਾਂ ਨੇ ਅੱਗੇ ਕਿਹਾ ਕਿ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਮੰਗ ਪੱਤਰ ਦਿੱਤਾ ਕਿ ਜਲਦ ਤੋਂ ਜਲਦ ਚੋਣਾਂ ਕਰਵਾਈਆਂ ਜਾਣ, ਜਿਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਇੱਕ ਭਰੋਸਾ ਵੀ ਦਿੱਤਾ ਗਿਆ ਹੈ। ਉੱਥੇ ਹੀ ਆਪ ਵਿਧਾਇਕ ਵੱਲੋਂ ਇਸ ਨੂੰ ਲੈ ਕੇ ਵੀ ਸਫਾਈ ਦਿੱਤੀ ਗਈ ਹੈ ਤੇ ਜਵਾਬ ਦਿੰਦੇ ਹੋਏ ਕਿਹਾ ਗਿਆ ਹੈ ਕਿ ਪ੍ਰਕਿਰਿਆ ਅਨੁਸਾਰ ਹੀ ਚੋਣਾਂ ਕਰਵਾਈਆਂ ਜਾਣਗੀਆਂ ਤੇ ਜਲੰਧਰ ਵਾਲੇ ਹਾਲ ਹੀ ਲੁਧਿਆਣੇ ਵਿੱਚ ਹੋਣਗੇ, ਵੱਡੀ ਜਿੱਤ ਆਮ ਆਦਮੀ ਪਾਰਟੀ ਪ੍ਰਾਪਤ ਕਰੇਗੀ। ਉਹਨਾਂ ਨੇ ਅੱਗੇ ਕਿਹਾ ਕਿ ਪੁਰਾਣੀਆਂ ਪਾਰਟੀਆਂ ਅਤੇ ਪੁਰਾਣੀ ਸਰਕਾਰ ਵੱਲੋਂ ਬੇਨਿਯਮੀ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਵਾਰਡਬੰਦੀ ਦੀ ਜ਼ਰੂਰਤ ਪਈ ਅਤੇ ਨਵੀਂ ਵਾਰਡਬੰਦੀ ਕਰ ਦਿੱਤੀ ਗਈ। ਜਲਦੀ ਚੋਣਾਂ ਕਰਵਾਈਆਂ ਜਾਣਗੀਆਂ। ਉਹਨਾਂ ਨੇ ਅੱਗੇ ਕਿਹਾ ਕਿ ਇਲਜ਼ਾਮ ਲਗਾਉਣ ਵਾਲੇ ਬਹੁਤ ਸੌਖੇ ਹਨ, ਅਗਰ ਕੋਈ ਗਲਤ ਹੋ ਰਿਹਾ ਹੈ ਤਾਂ ਉਸ ਦੇ ਸਬੂਤ ਦਿੱਤੇ ਜਾਣ।
ਦੇਖੋ, ਐਵੇਂ ਕਿਸੇ ਦੇ ਉੱਤੇ ਦੋਸ਼ ਕ- ਮੜ੍ਹਨਾ ਉਹ ਤਾਂ ਹਰ ਬੰਦਾ ਸੌਖਾ ਹੀ ਹੁੰਦਾ, ਪਰ ਕਿਸੇ ਗੱਲ ਨੂੰ ਸਿੱਧ ਕਰਕੇ ਦਿਖਾਉਣਾ ਉਹ ਉਹ ਹੁੰਦਾ ਕੋਈ ਦੋਸ਼। ਕੋਈ ਗੱਲ ਵਿੱਚ ਹੈ ਨਹੀਂ ਗੀ, ਐਵੇਂ ਹੀ ਆਪਣੇ ਵੱਲੋਂ ਕੌਂਸਲਰ ਹੁਣ ਜਦੋਂ ਛੇ ਮਹੀਨੇ ਦਾ ਹੋ ਗਏ, ਕਾਂਗਰਸੀਆਂ ਨੂੰ ਤਾਂ ਹੁਣ ਬਹਾਨੇ ਚਾਹੀਦੇ ਆ। ਉਹ ਇੱਕ ਪੰਜਾਬੀ ਦੀ ਕਹਾਵਤ ਆ ਨਾ, ਆਟਾ ਗੁੰਨ੍ਹਦੀ ਹਿਲਦੀ ਕਿਉਂ ਆ? ਕੰਮ ਦੇਖ ਕੇ ਹੀ ਇਹਨਾਂ ਨੂੰ ਹੁਣ ਇਸ ਕੰਮ ਦੇ ਵਿੱਚ ਤਕਲੀਫ ਹੋ ਰਹੀ ਆ ਵੀ ਆਮ ਆਦਮੀ ਪਾਰਟੀ ਜਿਹੜੀ ਆ, ਆਮ ਬੰਦਾ ਜਿਹੜਾ ਵਾ ਉਹ ਆਮ ਲੋਕਾਂ ਦੇ ਵਿੱਚ ਵਿਚਰ ਕੇ ਕੰਮ ਕਰ ਰਿਹਾ, ਉਸ ਗੱਲ ਦੀ ਤਕਲੀਫ ਆ। ਅਸਲ ਤਕਲੀਫ ਦਾ ਦੱਸਣ, ਫਿਰ ਪ- ਉਹਦਾ ਜਵਾਬ ਦਿੱਤਾ ਜਾ ਸਕਦਾ।
ਉਹਨਾਂ ਨੇ ਕਿਹਾ ਕਿ ਸਰਕਾਰ ਇਲੈਕਸ਼ਨ ਲੇਟ ਕਰ ਰਹੀ ਹੈ, ਇਲੈਕਸ਼ਨ ਕਰਵਾ ਰਹੀ ਕੌਂਸਲਰਾਂ ਦੇ।
ਇਹ ਜ- ਸਰਕਾਰ ਦਾ ਦੋਸ਼ ਨਹੀਂ, ਜਿਹੜੀ ਪਿਛਲੇ ਪੰਜ ਸਾਲਾਂ ਦੀਆਂ ਸਰਕਾਰਾਂ ਸੀ, ਇੱਧਰਲੀਆਂ ਵਾਰਡਾਂ ਦੇ ਚੱਕ ਕੇ ਗਲੀਆਂ ਉੱਧਰਲੇ ਪਾਸੇ ਪਾਈਆਂ ਹੋਈਆਂ, ਅਫਸਰਾਂ ਨੇ ਆਪਣੇ ਤੌਰ ਤੇ ਠੀਕ ਕਰਨ ਲੱਗੇ। ਇਹ ਨ- ਪਚਾਨਵੇਂ ਵਾਰਡਾਂ ਦੇ ਵਿੱਚ ਅਗਰ ਦੁਬਾਰਾ ਇਲੈਕਸ਼ਨ ਕਰਾਉਣੇ ਆ ਤਾਂ ਉਹ ਸਾਰੇ ਸਿਸਟਮ ਨੂੰ ਬਣਾਉਣਾ ਪੈਣਾ ਵਾ। ਤੇ ਅਸੀਂ ਤਾਂ ਇਲੈਕਸ਼ਨ ਚਾਹੁੰਦੇ ਆ ਹੋ ਜਾਣ, ਜਲੰਧਰ ਵਾਲਾ ਕੰਮ ਇੱਥੇ ਹੋ ਜਾਣਾ ਵਾ, ਜਲਦੀ ਹੋਣ ਸਗੋਂ, ਸਾਡੀ ਸਰਕਾਰ ਤਾਂ ਚਾਹੁੰਦੀ ਆ, ਪਰ ਜਿਹੜਾ ਕੰਮ ਕਾਗਜ਼ੀ ਹੋਣਾ ਜਾਂ ਜਿਹੜਾ ਠੀਕ ਕਰਕੇ ਹੋਣਾ ਉਹ ਉੱਦਾਂ ਹੀ ਹੋਣਾ ਵਾ। ਇਹਨਾਂ ਕੋਲ ਜਲਦੀ ਤੁਹਾਡੇ ਅੱਗੇ ਆ ਜਾਣਾ, ਜਿਹੜਾ ਇੰਨਾ ਚਾਅ ਚੜ੍ਹਿਆ ਹੋਇਆ ਉਹ ਜਲੰਧਰ ਤਰ੍ਹਾਂ ਦੂਰ ਹੋ ਜਾਣਾ ਵਾ ਇਹਨਾਂ ਦਾ।
ਉਹਨਾਂ ਨੇ ਕਿਹਾ ਕਿ ਬਰਸਾਤੀ ਮੌਸਮ ਸ਼ੁਰੂ ਹੋ ਗਿਆ ਤੇ ਸਫਾਈ ਬਿਲਕੁਲ ਨਹੀਂ ਹੋ ਰਹੀ, ਜਗ੍ਹਾ ਜਗ੍ਹਾ ਗੰਦ ਪਿਆ ਹੋਇਆ ਬਿਲਕੁਲ।
ਇਹਨਾਂ ਦਾ ਪਾਇਆ ਹੋਇਆ ਗੰਦ ਸਾਫ਼ ਕਰ ਰਹੇ ਆ, ਢਾਈ ਸਾਲ ਚ ਕੀਤਾ ਵਾ, ਅੱਗੇ ਉਹ ਢਾਈ ਸਾਲ ਚ ਕਰ ਦੇਣਾ ਵਾ।
ਮਾਮਲਾ ਮਾਮਲਾ ਕਾਫੀ ਸੀਗਾ, ਦੋ ਤਿੰਨ ਮੇਨ ਮੁੱਦੇ ਸੀਗੇ।
ਕਿ ਠੀਕ ਹੈ, ਹਾਊਸ ਨਹੀਂ ਹੈ ਦੋ ਹਜ਼ਾਰ ਬਾਈ ਤੋਂ, ਐਕਸ ਕੌਂਸਲਰ ਦੀ ਮੋਹਰ ਬੰਦ ਕਰ ਦਿੱਤੀ ਕਰਤੀ, ਹਾਊਸ ਨਹੀਂ ਹੈ, ਇਲੈਕਸ਼ਨਸ ਨਹੀਂ ਹੋਏ। ਬਾਰ-ਬਾਰ ਸਾਰੇ ਕਹਿ ਰਹੇ ਕਿ ਇਲੈਕਸ਼ਨਸ ਕਰਾਓ, ਪਰ ਜਦੋਂ ਹਾਊਸ ਹੀ ਨਹੀਂ ਹੈਗਾ, ਕੌਂਸਲਰ ਹੀ ਨਹੀਂ ਬਣੇ, ਇਲੈਕਸ਼ਨ ਹੀ ਨਹੀਂ ਹੋਏ, ਤੇ ਜਿਹੜੇ ਕਾਰਪੋਰੇਸ਼ਨ ਦੇ ਰਜਿਸਟਰਡ ਹੈ ਜਾਂ ਆਫੀਸ਼ੀਅਲ ਡਾਕੂਮੈਂਟ ਹੈ, ਉੱਤੇ ਆਮ ਆਦਮੀ ਪਾਰਟੀ ਦੇ ਜਿਹੜੇ ਸੈਲਫ ਡਿਕਲੇਅਰਡ ਕੌਂਸਲਰ ਬਣੇ ਹੋਏ ਆ, ਉਹ ਆਪਣੀਆਂ ਸਟੈਂਪਸ ਕਿੱਦਾਂ ਲਗਾ ਰਹੇ ਆ? ਉਹ ਕਹਿ ਰਹੇ ਜੀ ਅਸੀਂ ਕੌਂਸਲਰ ਦੇ ਉੱਪਰ ਆਪਣੀ ਸਟੈਂਪ ਲਗਾਈ ਹੈ। ਮੇਰਾ ਇਸ਼ੂ ਵੀ ਇਹੀ ਹੈ, ਜਦੋਂ ਕੌਂਸਲਰ ਹੈ ਹੀ ਨਹੀਂ ਤੇ ਉਹ ਸਟੈਂਪ ਲਗਾ ਸਕਦੇ ਆ ਜਿਹੜਾ ਇੱਕ ਆਫੀਸ਼ੀਅਲ ਡਾਕੂਮੈਂਟ ਹੋਵੇ, ਜਿਹੜਾ ਸਰਕਾਰ ਦਾ ਹੋਵੇ, ਕਾਰਪੋਰੇਸ਼ਨ ਦਾ ਰਜਿਸਟਰ ਹੋਵੇ, ਜਦੋਂ ਕਿ ਇਲੈਕਸ਼ਨ ਹੋਇਆ ਹੀ ਨਹੀਂ ਹੈਗਾ। ਦੂਸਰੀ ਗੱਲ, ਸਾ ਕਾਰਪੋਰੇਸ਼ਨ ਦੇ ਵਿੱਚ ਜਿੰਨੀਆਂ ਵੀ ਸਾਰੀ ਕਾਰਪੋਰੇਸ਼ਨ ਹੈ ਸਾਡੀਆਂ ਪੰਜ ਮੇਨ, ਜਿਹੜੀ ਵੀ ਪਾਲਿਸੀ ਗਵਰਨਮੈਂਟ ਵੱਲੋਂ ਬਣ ਕੇ ਆਉਂਦੀ ਹੈ, ਉਹ ਇੱਕੋ ਜਿੱਕੀ ਲਾਗੂ ਹੁੰਦੀ ਹੈ। ਹੁਣ ਸਾਡੀ ਲੁਧਿਆਣਾ ਕਾਰਪੋਰੇਸ਼ਨ ਨੇ ਇੱਕ ਨਵਾਂ ਸਾਡੇ ਤੇ ਪ੍ਰਾਪਰਟੀ ਟੈਕਸ ਦੇ ਵਿੱਚ ਐਡ ਕੀਤਾ ਕਾਲਮ, ਕੈਂਸਰ ਦਾ ਬਕਾਇਆ ਟੈਸਟ, ਕੈਂਸਰ ਅਸੈਸ ਲੈਣਾ ਉਹਨਾਂ ਨੇ। ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ਾਇਦ ਨੋਟੀਫਿਕੇਸ਼ਨ 'ਚ ਹੋਊਗਾ, ਲੇਕਿਨ ਇੰਪਲੀਮੈਂਟ ਨਹੀਂ ਹੋਇਆ। ਦੋ ਹਜ਼ਾਰ ਬਾਈ 'ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਇੰਪਲੀਮੈਂਟ ਕਰਤਾ ਵੀ ਕੈਂਸਰ ਅਸੈਸ ਲਓ। ਅਸੀਂ ਦੋ ਹਜ਼ਾਰ ਬਾਈ ਤੋਂ ਲੁਧਿਆਣੇ ਵਾਲੇ ਦੇ ਰਹੇ ਆ, ਪਰ ਹੁਣ ਜਦੋਂ ਨਵਾਂ ਦੋ ਹਜ਼ਾਰ ਚੌਵੀ ਪੱਚੀ 'ਚ ਭਰਨਾ ਸ਼ੁਰੂ ਕੀਤਾ ਤੇ ਇਹਨਾਂ ਨੇ ਸਾਨੂੰ ਬਕਾਇਆ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਨੌਂ ਸਾਲਾਂ ਦਾ ਐਡ ਕਰਕੇ ਦੇ ਦਿੱਤਾ। ਕਿਉਂ, ਕਾਹਦੇ ਲਈ? ਜਿਹੜਾ ਦੋ ਹਜ਼ਾਰ ਪ੍ਰਾਪਰਟੀ ਟੈਕਸ ਹੈ ਕਿਸੇ ਰੈਜ਼ੀਡੈਂਸ਼ੀਅਲ ਦਾ, ਉਹਨੂੰ ਤਾਂ ਵਿਚਾਰੇ ਨੂੰ ਚਾਰ ਸੌ ਪੰਜ ਸੌ ਰੁਪਏ ਦੇਣੇ ਵੀ ਔਖੇ ਆ, ਜਿਹੜਾ ਵਿਚਾਰਾ ਪੰਦਰਾਂ ਹਜ਼ਾਰ ਰੁਪਏ ਮਹੀਨੇ ਦੇ ਕਮਾਉਂਦਾ ਜਾਂ ਦਿਹਾੜੀ ਕਰਦਾ ਹੈਗਾ ਆ। ਤੇ ਜਿਹੜਾ ਬੰਦੇ ਵੱਡੇ ਕੰਪਲੈਕਸ ਹੈ, ਜਿਹੜੇ ਕਮਰਸ਼ੀਅਲ ਹੈ, ਜਿਹੜੇ ਇੰਡਸਟਰੀ ਹੈ, ਜਿਹੜੇ ਲੱਖਾਂ 'ਚ ਟੈਕਸ ਦਿੰਦੇ ਆ, ਤੇ ਉਹ ਫੇਰ ਦੁਬਾਰਾ ਇੰਨਾ ਇਕੱਠਾ ਹੋਇਆ ਹੋਇਆ ਲੱਖਾਂ ਦੇ ਵਿੱਚ ਐਰੀਅਰ ਕਿਉਂ ਦੇਣ? ਉਹਨਾਂ ਤੇ ਕੀ ਹੈ ਗਲਤੀ? ਅਫਸਰਾਂ ਦੀ ਗਲਤੀ, ਲੁਧਿਆਣਾ ਕਾਰਪੋਰੇਸ਼ਨ ਦੀ, ਔਰ ਭੁਗਤੇ ਕੌਣ? ਲੁਧਿਆਣੇ ਦੀ ਜਨਤਾ। ਪੰਦਰਾਂ ਕਰੋੜ ਰੁਪਏ ਕਾਊ ਸੈਸ ਦੇ ਪਤਾ ਹੀ ਕਿੱਥੇ ਗਏ? ਸਿਰਫ ਇੱਕ ਡੀਐਫਐਸਸੀ ਬਦਲਤਾ, ਉਹਨੂੰ ਇੱਥੋਂ ਮੋਗੇ ਭੇਜਤਾ। ਵੀ ਜਦੋਂ ਪੈਸੇ ਪੰਦਰਾਂ ਕਰੋੜ ਰੁਪਏ ਦੀ ਪੇਮੈਂਟ ਹੋਈ ਹੈ, ਉੱਤੇ ਜਿਹੜਾ ਡਿਪਾਰਟਮੈਂਟ ਦਾ ਹੈੱਡ ਹੈ ਉਹਦੇ ਵੀ ਸਾਈਨ ਹੋਏ ਹੋਣਗੇ, ਉੱਤੇ ਜ਼ੋਨਲ ਕਮਿਸ਼ਨਰ ਦੇ, ਉੱਤੇ ਐਡੀਸ਼ਨਲ ਕਮਿਸ਼ਨਰ ਦੇ, ਉੱਤੇ ਕਮਿਸ਼ਨਰ ਸਾਹਿਬ ਦੇ, ਸਭ ਦੇ ਸਾਈਨ ਹੋਏ ਹੋਣਗੇ। ਕੋਈ ਸੌ ਰੁਪਏ ਤਾਂ ਨਿਕਲੇ ਨਹੀਂ, ਪੰਦਰਾਂ ਕਰੋੜ ਰੁਪਏ ਨਿਕਲੇ ਆ, ਤੇ ਇੱਕ ਬੰਦੇ ਤੇ ਐਕਸ਼ਨ ਕਿਉਂ? ਤੁਸੀਂ ਪਿੱਛੇ ਵੀ ਦੇਖਿਆ ਹੋਣਾ, ਪਿਛਲੇ ਸਾਲ ਵੀ ਸਾਡੇ ਕਾਰਪੋਰੇਸ਼ਨ ਦੇ EMPLOYEE ਹੀ ਨਹੀਂ ਹੈਗੇ, ਉਹਨਾਂ ਦੇ ਖਾਤਿਆਂ 'ਚ ਪੈਸੇ ਜਾ ਰਹੇ ਆ। ਤੁਸੀਂ ਸਾਰੇ ਮੀਡੀਆ ਵਾਲੇ ਇੱਥੇ ਖੜੇ ਹੋ, ਮੇਰੇ ਨਾਲ ਬੈਟਰ ਜਾਣਦੇ ਹੋ, ਦੱਸ ਦਿਓ ਉਹਨਾਂ ਤੇ ਕੀ ਕਾਰਵਾਈ ਹੋਈ? ਨਾ ਕਿਸੇ ਅਫਸਰ ਤੇ ਹੋਈ, ਨਾ ਕਿਸੇ EMPLOYEE ਤੇ ਹੋਈ। ਵਿਚਾਰੇ ਜਿਹੜੇ ਦੋ ਕਲਰਕ ਸੇਵਾਦਾਰ ਸੀਗੇ, ਉਹਨਾਂ ਨੂੰ ਸਸਪੈਂਡ ਕਰਕੇ ਰੱਖਤਾ। ਇੰਨੀਆਂ ਵੱਡੀਆਂ ਰਕਮਾਂ ਜਿਹੜੀਆਂ ਕਾਰਪੋਰੇਸ਼ਨ ਦੇ ਵਿੱਚੋਂ ਨਿਕਲ ਰਹੀਆਂ ਹੈਗੀਆਂ ਆ, ਉਹ ਕਿਹਦੀ ਮਨਜ਼ੂਰੀ ਨਾਲ, ਕਿਹਦੇ ਉਹਦੇ ਨਾਲ ਇੱਧਰ ਉੱਧਰ ਖੁਦਰ ਬਦਰ ਹੋ ਰਹੀਆਂ? ਅੱਗੇ ਇਲੈਕਸ਼ਨ ਹੋਣੇ ਆ, ਨਵਾਂ ਹਾਊਸ ਬਣਨਾ ਆ, ਮਤਲਬ ਕਿ ਸਾਨੂੰ ਤਾਂ ਲੁਧਿਆਣੇ ਨੂੰ ਇਹ ਖਤਮ ਹੀ ਕਰਕੇ ਜਾਣਗੇ ਐਮਐਲਏ ਜਿੰਨੇ ਹੈਗੇ।
ਜਿਹੜੇ ਤੁਸੀਂ ਕਹਿੰਦੇ ਵੀ ਨੁਮਾਇੰਦਿਆਂ ਦੀ ਸਟੈਂਪਾਂ ਲੱਗੀਆਂ, ਕਿ- ਕਿੰਨੇ ਅ, ਬੰਦੇ ਪਾਏ ਗਏ ਜਿਹਨਾਂ ਹੂੰ
ਦੇਖੋ, ਮੈਂ ਤਾਂ ਇੱਕ ਲੱਭੀ ਹੈ ਤੇ ਰਜਿਸਟਰ ਤੁਸੀਂ ਮੀਡੀਆ ਵਾਲੇ ਹੋ, ਕਾਰਪੋਰੇਸ਼ਨ ਜਾ ਕੇ ਸਾਰੇ ਰਜਿਸਟਰ ਚੈੱਕ ਕਰਵਾ ਲਓ, ਸਾਰਿਆਂ ਦੀਆਂ ਮਿਲਣਗੀਆਂ।
ਕਿੰਨਾ ਕਿੰਨੇ ਦਾ ਨਾਮ ਸਾਹਮਣੇ ਆਇਆ?
ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਕਿੰਨੇ ਦਾ ਨਾਮ ਸਾਹਮਣੇ ਆਇਆ?
ਮੈਂ ਤੁਹਾਨੂੰ ਪੇਪਰ ਦੇ ਦਿੰਨੀ ਆ, ਮੇਰੀ Facebook ਤੇ ਵੀ ਅਪਲੋਡ ਹੈਗਾ ਆ। ਵਾਰਡ ਨੰਬਰ ਚੌਂਹਠ ਦੇ Self declared councillor ward number ਚੌਂਹਠ, ਜਿਹੜਾ ਨਵਾਂ, ਪੁਰਾਣਾ ਸਤੱਤਰ ਤੇ ਅਠੱਤਰ, ਉਹਨਾਂ ਨੇ ਆਪਣੀ ਸਟੈਂਪ ਲਾਈ ਹੈ, ਤੁਸੀਂ ਦੇਖ ਲੈਣਾ।
ਜੀ।
ਤੀਜੀ ਗੱਲ,
ਮੈਮ, ਚੋਣਾਂ ਤੋਂ ਪਹਿਲਾਂ ਹੀ ਲੱਗਦਾ ਵੀ ਸਟੈਂਪ ਲੱਗਣ ਲੱਗ ਗਈ ਆ, ਇਲੈਕਸ਼ਨ ਹੋਈ ਨਹੀਂ, ਇਲੈਕਟਿਡ ਹੋਏ ਨਹੀਂ ਕੌਂਸਲਰ ਤੇ।
ਮੈਂ ਕਹਿੰਦੀ ਹਾਂ ਮੈਂ ਕਹਿੰਦੀ ਹਾਂ ਠੀਕ ਹੈ ਵੀ ਤੁਸੀਂ ਨਹੀਂ ਇਲੈਕਸ਼ਨ ਕਰਾਣੇ, ਤੁਸੀਂ ਆਪਣੇ ਰਿਪਰੈਜ਼ੈਂਟੇਟਿਵ ਨੂੰ ਸਰੈਂਡਰ ਕਰਤਾ, ਐਮਐਲਏਜ਼ ਨੂੰ ਦੇਤਾ, ਤੁਸੀਂ so called self declared councillor ਬਣਾਤੇ। ਫਿਰ ਲੋਕਾਂ ਦੀ ਕਚਹਿਰੀ 'ਚ ਆ ਸਾਰੇ ਜਣੇ ਅਸੀਂ ਔਰ ਤੁਹਾਡੇ ਸਾਹਮਣੇ ਵੀ ਆ। ਸ਼ਹਿਰ ਦਾ ਹਾਲ ਦੇਖ ਲਓ, ਸੜਕਾਂ ਦੇ ਉੱਪਰ ਕੂੜਾ ਆ, ਜਗ੍ਹਾ ਜਗ੍ਹਾ ਗੰਦ ਪਿਆ ਹੈਗਾ, ਲਾਈਟਾਂ ਜਗ ਰਹੀਆਂ, ਬੁਝ ਰਹੀਆਂ, ਸਾਰੇ ਸੀਵਰੇਜ ਬੰਦ ਪਏ ਆ। ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ ਦੱਸ ਦਿਓ, ਜਿੱਦਣ ਬਾਰਿਸ਼ ਆਉਂਦੀ ਤੁਹਾਡੇ ਘਰਾਂ 'ਚ ਪਾਣੀ ਜਾਂਦਾ ਕਿ ਨਹੀਂ ਜਾਂਦਾ? ਸਾਰਿਆਂ ਦੇ ਹੀ ਜਾਂਦਾ ਹੋਣਾ, ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣਾ। ਤੇ ਫਿਰ ਹੈ ਕੀ ਹੈ ਜੇ ਇਹਨਾਂ ਨੇ ਸਰੈਂਡਰ ਹੀ ਕੀਤਾ ਹੋਇਆ, ਸਾਰੀ ਕਾਰਪੋਰੇਸ਼ਨ ਵੇਚ ਕੇ ਹੀ ਰੱਖਤੀ ਹੈਗੀ ਐਮਐਲਏਸ ਤੇ ਜਾਂ ਸਰਕਾਰ ਤੇ? ਮੇਰੀ ਰਿਕੁਐਸਟ ਹੈ ਭਗਵੰਤ ਮਾਨ ਜੀ ਨੂੰ, ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਹੈ, ਚੰਗੇ ਡਿਸੀਜਨ ਲੈਂਦੇ ਆ, ਜਰਾ ਥੋੜਾ ਜਿਹਾ ਲੁਧਿਆਣੇ ਵੱਲ ਵੀ ਝਾਤੀ ਮਾਰ ਲੈਣ।
ਕੀ ਡੀਸੀ ਮੈਮ ਨੇ ਕੀ ਕਿਹਾ ਜੀ? ਡੀਸੀ ਮੈਮ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਡੀਸੀ ਮੈਡਮ ਨੇ ਇਹ ਕਿਹਾ ਕਿ ਅਸੀਂ ਮੈਂ ਇਹ ਸੈਂਡ ਕਰਦੀ ਨਹੀਂ ਆ ਕਮਿਸ਼ਨਰ ਕਾਰਪੋਰੇਸ਼ਨ ਨੂੰ ਵੀ ਉਹ ਇੱਥੇ ਕੀ ਇਲੈਕਸ਼ਨ ਲੈਂਦੇ ਆ, ਪਰ ਮੈਂ ਡੀਸੀ ਮੈਡਮ ਤੇ ਭਰੋਸਾ ਕਰੂੰਗੀ, ਦੇਖੂੰਗੀ ਕਿ ਹਫਤੇ ਦਸ ਦਿਨ ਦੇ ਵਿੱਚ ਕੀ ਇੱਥੇ ਹੁੰਦੇ ਹੀ ਕਾਰਵਾਈ, ਕਿਉਂਕਿ ਜਿੰਨੇ ਵੀ ਇਸ਼ੂ ਅੱਜ ਤੱਕ ਮੈਂ ਉਠਾਏ ਆ, ਚਾਹੇ ਉਹ EMPLOYEES ਦੀ ਜਿਹੜੇ ਸਾਡੇ ਔਨ ਰੋਲ ਨਹੀਂ ਹੈਗੇ ਉਹਨਾਂ ਦੇ ਅਕਾਊਂਟ 'ਚ ਪੈਸੇ ਜਾਣ ਦਾ, ਕਾਓ ਸੈਸ ਦਾ, ਸਫਾਈ ਦਾ, ਮੈਂ ਉੱਪਰ ਚੀਫ ਸੈਕਟਰੀ ਤੱਕ ਨੂੰ ਮੇਲਸ ਪਾਈਆਂ ਹੈਗੀਆਂ, ਕੋਈ ਅੱਜ ਤੱਕ ਕਾਰਵਾਈ ਨਹੀਂ ਹੋਈ, ਕੋਈ ਜਵਾਬ ਨਹੀਂ ਆਇਆ, ਕੁਝ ਵੀ ਤੁਹਾਨੂੰ ਮੈਸੇਜ ਵੀ ਨਹੀਂ ਉਹ ਕਨਵੇ ਕਰਦੇ ਵੀ ਤੁਹਾਡੀ ਅਸੀਂ ਅਸੈਪਟ ਵੀ ਕੀਤੀ ਆ ਜਾਂ ਰੱਦੀ 'ਚ ਸਿੱਟਤੀ ਹੈਗੀ ਆ।
ਮੈਮ, ਜਿਹੜੇ ਪੁਲ ਦੇ ਨੀਚੇ ਤੁਸੀਂ ਅਹ, ਕਿਹਾ ਕਿ ਪੁਲ ਦੇ ਨੀਚੇ ਜਿਹੜੇ ਬੈਠੇ ਹੁੰਦੇ ਆ, ਉਹਨਾਂ ਬਾਰੇ ਤੁਸੀਂ ਮੁੱਦਾ ਚੱਕਿਆ, ਉਹਦੇ ਬਾਰੇ ਕੀ ਕਹਿੰਦੇ?
ਕਬਜ਼ਾ ਕਰਕੇ ਬੈਠੇ ਆ ਜਿਹੜੇ ਤੁਸੀਂ ਮੁੱਦਾ ਚੱਕਿਆ ਅੰਦਰ।
ਵੀ ਦੇਖੋ, ਇੰਨਾ ਸੋਹਣਾ ਪੁਲ ਬਣਿਆ, ਸਾਰੇ ਲੋਕੀ ਉਹਦੀ ਤਾਰੀਫ ਕਰਦੇ ਆ, ਪਰ ਇੰਨੇ ਲੋਕ ਆ ਕੇ ਉਹਦੇ ਨੀਚੇ ਬੈਠ ਗਏ। ਔਰ ਤੁਸੀਂ ਇਹ ਦੇਖੋ, ਅੱਜ ਵੀ ਗੁਰਦੇਵ ਨਗਰ 'ਚ ਤਿੰਨ ਚੋਰੀਆਂ ਹੋਈਆਂ ਹੈਗੀਆਂ ਆ, ਔਰ ਅਸੀਂ ਉਹਨਾਂ ਏਰੀਆ 'ਚ ਰਹਿੰਦੇ ਆ ਜਿਹੜੇ ਬਿਲਕੁਲ ਉਹਦੇ ਨਾਲ ਲੱਗਦੇ ਆ। ਹਰ ਜਗ੍ਹਾ ਚੇਨ ਛਪਟੀ ਜਾ ਰਹੀ ਆ, ਹਰ ਜਗ੍ਹਾ ਮੋਟਰਸਾਈਕਲ ਛੀਨਿਆ ਜਾ ਰਿਹਾ, ਹਰ ਜਗ੍ਹਾ ਆਮ ਲੋਕਾਂ ਦੇ ਘਰਾਂ 'ਚ ਵੜ ਕੇ ਉਹ ਛੀਨਾ ਛਪਟੀ ਕਰਦੇ ਹੈਗੇ ਆ। ਕਿਤੇ ਤਾਂ ਇਹ ਲੋਕ ਕੰਟਰੋਲ ਕਰਨ। ਇਹ ਲੋਕ ਕੌਣ ਹੈ ਕੋਈ ਜਾਣਦਾ?
ਇਹ ਪੂਰੇ ਲੁਧਿਆਣੇ ਦੇ ਵਿੱਚ ਹੀ ਦਿੱਕਤ ਆ ਰਹੀ ਹੈ।
ਕਦੋਂ ਆ ਕੇ ਬੈਠ ਕੇ ਪਤਾ ਸਾਰੇ ਲੁਧਿਆਣੇ ਦੇ ਵਿੱਚ ਦਿੱਕਤ ਹੈ ਹਰ।
ਪਹਿਲਾਂ ਇੱਕ ਰੇਹੜੀ ਲੱਗਦੀ ਹੈ, ਮੁੜ ਕੇ ਲਗਾਤਾਰ ਰੇਹੜੀਆਂ ਤੇ ਰੇਹੜੀਆਂ, ਨਹੀਂ ਰੇਹੜੀਆਂ ਵੀ ਨੇ ਪਲੱਸ ਇਹ ਵੀ, ਹਾਂ ਇਹ ਵੀ, ਇਹ ਬੈਠਣ ਵਾਲੇ ਵੀ ਪਲੱਸ, ਦੋਵੇਂ ਚੀਜ਼ਾਂ ਦੀ ਗੱਲ ਕਰਦੇ ਆਪਾਂ।
ਔਰ ਮੈਂ ਰੇੜੀਆਂ ਦੀ ਤਾਂ ਗੱਲ ਹੀ ਨਹੀਂ ਕਰ ਰਹੀ, ਮੈਂ ਤਾਂ ਜਿਹੜੇ ਫਾਲਤੂ ਬੈਠੇ ਆ, ਮੈਂ ਕਹਿ ਮੈਂ ਰੇੜੀਆਂ ਦੀ ਗੱਲ ਹੀ ਨਹੀਂ ਕਰ ਰਹੀ। ਰੇੜੀ ਵਾਲਾ ਤਾਂ ਕੋਈ ਆਪਣੇ ਕਮਾ ਰਿਹਾ ਹੋਣਾ ਆ। ਇਹ ਲੋਕ ਤਾਂ ਉਹ ਬੈਠੇ ਜਿਹੜੇ ਬੈਠੇ ਆ, ਜਿਹੜੇ ਕੁਝ ਵੀ ਨਹੀਂ ਕਰ ਰਹੇ ਔਰ ਪਤਾ ਨਹੀਂ ਕੀ ਕਰ ਰਹੇ ਹੈਗੇ ਆ। ਹਰ ਚੌਂਕ 'ਚ ਤੁਹਾਡੇ ਕੋਲ ਇਹ ਤੁਹਾਨੂੰ ਦਿਖਣਗੇ।
ਠੀਕ, thank you.
Thank you.